ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਕਲਮ ਮੇਰੀ ਆਵਾਜ਼ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਆਪਣੇ ਘਰਾਂ ਦੇ ਵਿੱਚ ਤੰਦਰੁਸਤੀ ਰਹਿ ਰਹੇ ਹੋਵੋਗੇ। ਵਾਹਿਗੁਰੂ ਦਾ ਓਟ ਆਸਰਾ ਤੁਹਾਡੇ ਤੇ ਬਣਿਆ ਰਵੇ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੁਸੀਂ ਕਹੋਗੇ ਵੀ ਦੀਦੀ ਅਚਾਨਕ ਅੱਜ ਕਿਵੇਂ ਆ ਗਈ? ਅਸਲ 'ਚ ਪਤਾ ਕੀ ਹੋਇਆ, ਡੇਢ ਸਾਲ ਪਹਿਲਾਂ ਨਾ ਮੇਰਾ ਚੈਨਲ ਸੀਗਾ ਜਿਹੜਾ, ਉਹਦਾ ਮੋਨੋਟਾਈਜ਼ ਕੱਟਿਆ ਗਿਆ ਸੀਗਾ, ਚੈਨਲ ਬੰਦ ਹੋ ਗਿਆ ਸੀਗਾ। ਫਿਰ ਵੀ ਮੈਂ ਵੀਡੀਓ ਤਾਂ ਬਹੁਤ ਸਾਰੀਆਂ ਪਾਈਆਂ ਵੀ ਨੇ, ਮੈਨੂੰ ਮਤਲਬ ਇਹ ਵੀ ਨਹੀਂ ਸੀ ਵੀ ਜੇ ਮੋਨੋਟਾਈਜ਼ ਨਹੀਂ ਹੈਗਾ ਤਾਂ ਵੀਡੀਓ ਨਹੀਂ ਪਾਉਣੀ। ਤੇ ਉਹ ਮੈਨੂੰ ਮਤਲਬ ਮੈਂ ਉਹਦਾ ਧਿਆਨ ਵੀ ਨਹੀਂ ਦਿੱਤਾ। ਇੱਕ ਦਿਨ ਇੱਕ ਅੱਧੀ ਵਾਰ ਜਸਕਰਨ ਨੂੰ ਕਿਹਾ ਵੀ ਤੂੰ ਦੇਖ ਲੈ ਕੀ ਹੋਇਆ ਕੀ ਹੋਇਆ। ਇਹ ਕਹਿੰਦਾ ਵੀ ਮੰਮਾ ਮੈਨੂੰ ਤਾਂ ਸਮਝ ਨਹੀਂ ਆ ਰਹੀ ਵੀ ਕੀ ਹੋਇਆ। ਕੱਲ੍ਹ ਸਾਡੇ ਕੋਲੇ ਮਨਵੀਰ ਆਈ ਸੀ ਛੁੱਟੀਆਂ ਕੱਟਣ ਦੇ ਲਈ, ਕਿਉਂਕਿ ਮਨਵੀਰ ਨੇ ਜਾਣਾ ਹੈਗਾ, ਤੇ ਮੰਮੀ ਵੀ ਆਏ ਸੀਗੇ ਮੇਰੇ। ਮੰਮੀ ਨੂੰ ਅੱਜ ਅਸੀਂ ਦਵਾਈ ਦਵਾ ਕੇ ਸੁਨਾਮ ਤੋਂ ਬੱਸ ਚੜ੍ਹਾ ਦਿੱਤਾ। ਤੇ ਮਨਵੀਰ ਨੂੰ ਮੈਂ ਦਿਖਾਉਣ ਲੱਗੀ, ਮੈਂ ਕਿਹਾ ਮਨਵੀਰ ਵੀ ਤੂੰ ਦੇਖ ਇਹਨੂੰ ਖੋਲ੍ਹ ਕੇ ਵੀ ਹੋਇਆ ਕੀ ਹੈ। ਤੇ ਮਨਵੀਰ ਨੇ ਜਦੋਂ ਖੋਲ੍ਹ ਕੇ ਦੇਖਿਆ, ਉਹ ਮੱਥਾ ਜਿਹਾ ਮਾਰੀ ਗਈ। ਉਹ ਉਹ ਕਹਿੰਦੀ ਵੀ ਮਾਸੀ ਜੀ ਠੀਕ ਹੋ ਗਿਆ, ਪਰ ਕਹਿੰਦੀ ਤੁਸੀਂ ਇੱਕ ਵੀਡੀਓ ਪਾ ਕੇ ਵੇਖ ਲਓ ਵੀ ਪਤਾ ਲੱਗ ਜੂਗਾ ਵੀ ਇਹ ਤੇ ਐਡ ਲੱਗਦੀ ਹੈ ਜਾਂ ਕੀ ਵੀ ਹੈਗਾ ਮੋਨੋਟਾਈਜ਼ ਜਾਂ ਨਾ ਹੋਇਆ, ਹਨਾ, ਵੀ ਫਿਰ ਮੈਂ ਇਹਨੂੰ ਹੋਰ ਚੈੱਕ ਕਰ ਲੂੰ। ਇਸ ਕਰਕੇ ਫਿਰ ਮੇਰਾ ਦਿਲ ਕੀਤਾ ਮੈਂ ਵੀਡੀਓ ਪਾ ਲਾਂ, ਨਾਲੇ ਚੈਨਲ ਦਾ ਪਤਾ ਲੱਗ ਜੂਗਾ, ਨਾਲ ਤੁਹਾਡੇ ਨਾਲ ਗੱਲਾਂ ਬਾਤਾਂ ਹੋ ਜਾਣਗੀਆਂ। ਬਾਕੀ ਜੀ ਮੈਨੂੰ ਵੈਸੇ ਵਲੌਗਾਂ ਵਲੂਗਾਂ ਦਾ ਸ਼ੌਂਕ ਵੀ ਘੱਟ ਹੈ, ਮੈਂ ਤਾਂ ਨਹੀਂ ਪਾਉਂਦੀ ਹੈਗੀ, ਤੇ ਰੋਕ ਟੋਕ ਕੋਈ ਨਹੀਂ ਹੈਗੀ। ਇਹ ਨਹੀਂ ਹੈਗਾ ਵੀ ਵਲੌਗ ਮਾੜੇ ਨੇ ਹਨਾ ਵੀ ਪਾਉਣੇ ਨਹੀਂ ਚਾਹੀਦੇ। ਕੰਮ ਕੋਈ ਵੀ ਮਾੜਾ ਨਹੀਂ ਹੁੰਦਾ ਹੈਗਾ, ਜਿਹੜਾ ਕੋਈ ਮਿਹਨਤ ਕਰਦਾ, ਮਿਹਨਤ ਰੰਗ ਲਿਆਉਂਦੀ ਹੈ। ਅਸੀਂ ਤਾਂ ਉਦਾਹਰਨ ਹੈ ਮੇਰੀ ਭੈਣ ਗੁਰਮੀਤ, ਉਹਨੇ ਮਤਲਬ ਚੈਨਲ ਬਣਾਇਆ। ਜਦੋਂ ਉਹਨੇ ਮਤਲਬ ਬਣਾਇਆ ਨਾ, ਵੀ ਉਸੇ ਦੀਆਂ ਹੀ ਗੱਲਾਂ ਕਰਦੀ ਹਾਂ ਮੈਂ ਤੁਹਾਡੇ ਨਾਲ। ਜਦੋਂ ਮੇਰੀ ਭੈਣ ਨੇ ਚੈਨਲ ਬਣਾਇਆ ਦੋ ਹਜ਼ਾਰ ਅਠਾਰਾਂ ਦੇ ਵਿੱਚ, ਅਤੇ ਉਹਦੇ ਸਾਰੇ ਹੀ ਅਸੀਂ ਅਸੀਂ ਮਤਲਬ ਜਿੰਨੇ ਕੁ ਰਿਸ਼ਤੇਦਾਰ ਸੀਗੇ ਉਹਦੇ ਭੈਣ ਭਰਾ ਹਨਾ, ਉਰਾਂ ਪਰਾਂ ਤੋਂ ਕਹਿ ਕੇ ਸਬਸਕ੍ਰਾਈਬ ਕਰਾਤਾ। ਉਣੰਜਾ ਪਤਾ ਨਹੀਂ ਪੰਜਾਹ ਸਬਸਕ੍ਰਾਈਬ ਹੋ ਸਬਸਕ੍ਰਾਈਬਰ ਹੋਏ ਸੀਗੇ। ਉਦੋਂ ਇਹਨਾਂ ਚੀਜ਼ਾਂ ਦਾ ਦੋ ਹਜ਼ਾਰ ਅਠਾਰਾਂ 'ਚ ਨੌਲੇਜ ਵੀ ਨਹੀਂ ਸੀ ਹੁੰਦੀ। ਮੈਨੂੰ ਤਾਂ ਉਦੋਂ ਪਹਿਲੀ ਵਾਰ ਪਤਾ ਲੱਗਿਆ ਵੀ YouTube ਦੇ ਉੱਤੋਂ ਪੈਸਾ ਆਉਂਦਾ ਗਾ ਹਨਾ, ਵੀ YouTube ਐਵੇਂ ਐਵੇਂ ਵੀਡੀਓ ਦੇ ਪੈਸੇ ਦਿੰਦੇ ਨੇ। ਮੈਨੂੰ ਤਾਂ ਐ ਸੀਗਾ ਵੀ ਪਤਾ ਨਹੀਂ ਇਹ ਵੈਸੇ ਹੀ ਮਨੋਰੰਜਨ ਵਾਸਤੇ ਪਾਈਆਂ ਜਾਂਦੀਆਂ ਨੇ, ਕੁਝ ਵੀ ਪਤਾ ਨਹੀਂ ਸੀ। ਮੈਨੂੰ ਤਾਂ ਬਹੁਤ ਪਿੱਛੋਂ ਨੌਲੇਜ ਆਈ ਹੈ ਚੀਜ਼ਾਂ ਦੀ। ਤੇ ਭੈਣ ਨੇ ਚੈਨਲ ਬਣਾਇਆ, ਉਹਨੇ ਕਢਾਈ ਕਢੂਈ ਜੀ ਦੀਆਂ ਇੱਕ ਦੋ ਵੀਡੀਓ ਪਾਈਆਂ, ਤੇ ਅਸੀਂ ਮਤਲਬ ਉਹ ਸਾਨੂੰ ਕਹਿੰਦਾ ਕਰੇ ਵੀ ਤੁਸੀਂ ਸ਼ੇਅਰ ਕਰੋ, ਅਸੀਂ ਮਤਲਬ ਕਰ ਦਿੰਦੇ ਸੀਗੇ। WhatsApp ਚੱਲੇ ਚੱਲੇ ਜੇ ਸੀਗੇ, ਇੱਧਰ ਉੱਧਰ ਉਰਾਂ ਪਰਾਂ ਸ਼ੇਅਰ ਕਰ ਦਿੰਦੇ। ਬਲਜਿੰਦਰ ਨੇ ਬਹੁਤ ਸਪੋਰਟ ਕੀਤਾ ਭੈਣ ਨੂੰ, ਤੇ ਉਹਨੇ ਮਤਲਬ ਕਈਆਂ ਤਾਂ ਫਿਰ ਪਹਿਲਾਂ ਤਾਂ ਦੋ ਮਹੀਨੇ ਉਹ ਬੋਲੇ ਨਹੀਂ ਹੈਗੇ, ਪਿੱਛੋਂ ਤਾਂ ਫਿਰ ਉਹਨੇ ਪੁੱਛ ਲਿਆ, ਕਹਿੰਦੇ ਵੀ ਮੈਂ ਆਪਦੇ ਯਾਰਾਂ ਦੋਸਤਾਂ 'ਚ ਸ਼ੇਅਰ ਕਰ ਸਕਦਾ, ਡਿਊਟੀ ਕਰਦੇ ਸੀਗੇ। ਉਹ ਕਹਿੰਦੇ ਵੀ ਹਾਂ, ਫਿਰ ਵੀ ਮਤਲਬ ਕਿ ਉਹ ਪੰਜਾਬੀਆਂ ਦੇ ਵਿੱਚ ਨਾ ਸ਼ੇਅਰ ਕਰਦੇ, ਤੇ ਜਿਹੜੇ ਕੋਈ ਮਤਲਬ ਬਾਹਰਲੇ ਸੀਗੇ ਵੀਰ ਉਹਨਾਂ ਨਾਲ ਡਿਊਟੀ ਕਰਦੇ ਸੀ, ਉਹਨਾਂ ਨਾਲ ਲਿੰਕ ਸ਼ੇਅਰ ਕਰਕੇ ਸਬਸਕ੍ਰਾਈਬ ਕਰਾ ਦਿੰਦੇ। ਤੇ ਮਤਲਬ ਕਿ ਜਦੋਂ ਮੈਂ ਮੈਂ ਤੁਹਾਨੂੰ ਇੱਥੋਂ ਹੀ ਸਟਾਰਟ ਕਰਦੀ ਹਾਂ ਵੀ ਪੰਜਾਹ ਸੱਠ ਸਬਸਕ੍ਰਾਈਬਰ ਜਦੋਂ ਭੈਣ ਦੇ ਹੋ ਗਏ, ਓਨੇ ਕੁ ਜਾਣੇ ਦੇਖਿਆ ਕਰਨ, ਦੋ ਚਾਰ ਲਾਈਕ ਆ ਜਾਇਆ ਕਰਨ, ਅਸੀਂ ਉਹਦਾ ਹੌਸਲਾ ਵਧਾਉਣ ਦੇ ਮਾਰੇ ਇੱਕ ਜਾਂ ਦੋ ਕਮੈਂਟ ਆ ਜਾਇਆ ਕਰਨ ਹਨਾ, ਵੀ ਸਾਨੂੰ ਐ ਲੱਗਦਾ ਹੁੰਦਾ ਸੀ ਵੀ ਕੀ ਹੈ ਇਹਦੇ 'ਚ ਕੀ ਹੈ। ਪਰ ਉਹ ਲੱਗੀ ਰਹੀ ਲੱਗੀ ਰਹੀ, ਤੇ ਉਹਨੇ ਕਢਾਈ ਦੀ ਵੀਡੀਓ ਪਾਉਣੀ, ਕਦੇ ਕਾਵੀਆ ਚਲਾ ਲਿਆ, ਕਦੇ ਕੁਛ ਕਦੇ ਕੁਛ। ਫਿਰ ਮਤਲਬ ਉਹਦਾ ਮਜ਼ਾਕ ਵੀ ਉਡਾਈ ਜਾਂਦੇ ਵੀ ਇਹਦੇ 'ਚ ਕੀ ਕੱਢੇਂਗੀ ਤੂੰ, ਇਹਦੇ 'ਚ ਤੂੰ ਕੀ ਕੱਢੇਂਗੀ, ਹਨਾ। ਫਿਰ ਉਹਨੇ ਮਤਲਬ ਇੱਕ ਦੋ ਵਲੌਗ ਪਾਉਣੇ ਸਟਾਰਟ ਕੀਤੇ ਉਹਨੂੰ ਉਹ ਕਿਉਂਕਿ ਉਹਨੇ ਉਹਦੇ ਅੰਦਰ ਜਨੂਨ ਸੀਗਾ, ਉਹਦਾ ਦਿਲ ਕਰਦਾ ਸੀ ਵੀ ਉਹ ਕੰਮ ਕਰੇ, ਹਨਾ। ਤੇ ਜਦੋਂ ਹੁਣ ਆਪਾਂ ਨੂੰ ਨੌਲੇਜ ਨਹੀਂ ਹੁੰਦੀ ਜੀ, ਆਪਾਂ ਮਤਲਬ ਕਿਸੇ ਤੇ ਉਂਗਲ ਚੱਕ ਦਿੰਦੇ ਆ, ਹਨਾ, ਵੀ ਇਹ ਕੀ ਚੀਜ਼ ਹੈ ਇਹ ਵੀ। ਪਰ ਮੇਰੀ ਭੈਣ ਨੂੰ ਇਸ ਚੀਜ਼ ਦਾ ਮਤਲਬ ਜਨੂਨ ਸੀਗਾ, ਉਹਨੇ ਕਿਸੇ ਦੀ ਨਹੀਂ ਸੁਣੀ, ਉਹ ਲੱਗੀ ਰਹੀ, ਲੱਗੀ ਰਹੀ। ਜੇ ਵੀ ਕਹੀਏ ਵੀ ਸਟਾਰਟਿੰਗ 'ਚ ਮੇਰੇ ਭਣੋਈਏ ਨੇ ਵੀ ਉਹਨੂੰ ਇੰਨਾ ਸਪੋਰਟ ਨਹੀਂ ਕੀਤਾ। ਉਹ ਕਹਿੰਦਾ ਸੀ ਤੇਰੀ ਮਰਜ਼ੀ ਹੈ, ਮੈਂ ਤੈਨੂੰ ਕਹਿੰਦਾ ਕੁਛ ਨਹੀਂ, ਪਰ ਵੀ ਮੈਨੂੰ ਇਹਨਾਂ ਚੀਜ਼ਾਂ ਦੀ ਨੌਲੇਜ ਨਹੀਂ ਹੈਗੀ। ਤੇ ਵੈਸੇ ਉਹਨੂੰ ਹਟਾਇਆ ਨਹੀਂ ਉਹਨੇ, ਤੇ ਉਹ ਐ ਵੀ ਨਹੀਂ ਹੈਗਾ ਵੀ ਉਹਦੀ ਹੈਲਪ ਕੀਤੀ ਹੈ, ਪਰ ਉਹਦੇ ਅੰਦਰਲੀ ਜਿਹੜੇ ਮਿਹਨਤ ਸੀਗੀ, ਹਨਾ, ਉਹ ਰੰਗ ਲਿਆਈ। ਫਿਰ ਉਹਨੇ ਵਲੌਗ ਪਾਏ ਜਿਹੜੇ, ਉਹ ਦੋ ਵਲੌਗ ਸੀਗੇ ਜਿਹੜੇ ਉਹਦੇ ਜਦੋਂ ਪਬਲਿਕ ਕੀਤੇ, ਉਹ ਵਾਇਰਲ ਹੋ ਗਏ ਤੇ ਬਹੁਤ ਸਾਰੇ ਵਿਊ ਆਏ, ਸਬਸਕ੍ਰਾਈਬਰ ਆਏ। ਫਿਰ ਮੈਨੂੰ ਯਾਦ ਆ ਵੀ ਇੱਕ ਵਲੌਗ ਦਾ ਜਦੋਂ ਚਾਰ ਪੰਜ ਹਜ਼ਾਰ ਵਿਊ ਆ ਗਿਆ, ਭੈਣ ਨੂੰ ਇੰਨੀ ਖੁਸ਼ੀ ਹੋਈ। ਭੈਣ ਨੇ ਮੈਨੂੰ ਸਕਰੀਨਸ਼ਾਟ ਲੈ ਕੇ ਭੇਜੇ ਵੀ ਮੇਰਾ ਇੰਨਾ ਵਾਚ ਟਾਈਮ ਹੋ ਗਿਆ। ਮੈਂ ਉਹਨੂੰ ਓਕੇ, ਵਧਾਈਆਂ, ਕੰਗ੍ਰੈਚੁਲੇਸ਼ਨ ਵਗੈਰਾ ਲਿਖ ਦਿੰਦੀ ਸੀਗੀ, ਤੇ ਪਰ ਮੈਨੂੰ ਪਤਾ ਨਹੀਂ ਸੀ ਵੀ ਇਹ ਕੀ ਕਰੀ ਜਾਂਦੀ ਹੈ। ਮੈਂ ਐ ਸੋਚੀ ਜਾਂਦੀ ਵੀ ਕੀ ਕਰਨ ਲੱਗੀ ਪਈ ਹੈ, ਕੀ ਕਰੀ ਜਾਂਦੀ ਹੈ। ਤੇ ਵੀ ਮਤਲਬ ਫਿਰ ਬਲਜਿੰਦਰ ਨੇ ਵੀ ਕਹਿਣਾ ਤੂੰ ਦੇਖੀ ਜਾ, ਕੁਛ ਤਾਂ ਕਰੂਗੀ ਉਹ ਜਿਹੜਾ ਲੱਗੀ ਪਈ ਹੈ, ਇਹਨੂੰ ਜਨੂਨ ਹੈ। ਫਿਰ ਹੌਲੀ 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 ਚਲੋ ਉਹਦੇ ਵਲੌਗ ਚੱਲਣ ਲੱਗ ਗਏ, ਫਿਰ ਮੋਨੋਟਾਈਜ਼ ਹੋ ਗਿਆ। ਤੇ ਫਿਰ ਉਹਨੇ ਜਦੋਂ ਸਾਨੂੰ ਦੱਸਿਆ ਵੀ ਮੋਨੋਟਾਈਜ਼ ਹੋ ਗਿਆ ਮੇਰਾ ਚੈਨਲ, ਅਸੀਂ ਆਖਿਆ ਮੋਨੋਟਾਈਜ਼ ਵੀ ਕੀ ਹੁੰਦਾ ਮੋਨੋਟਾਈਜ਼, ਸਾਨੂੰ ਨਹੀਂ ਪਤਾ, ਹਨਾ। ਫਿਰ ਐਡ ਮਤਲਬ ਉਹਨੂੰ ਦੱਸਿਆ ਵੀ ਐਡ ਲੱਗ ਗਈ ਇਹਦੇ ਤੇ, ਵੀ ਹੁਣ ਜਿਹੜੀਆਂ ਮਸ਼ਹੂਰੀਆਂ ਆਉਂਦੀਆਂ ਨੇ ਵੀ ਉਹ ਲੱਗ ਗਈਆਂ, ਵੀ ਮਤਲਬ ਕਿ ਫਿਰ ਹੁਣ ਜਿਹੜੀ ਇਹ ਅਮਰੀਕਾ ਦੀ ਜਿਹੜੀ ਐਪ ਹੈਗੀ, ਇਸ ਕਰਕੇ ਵੀ ਇਹਦੇ ਵਿੱਚ ਐਡ ਲੱਗ ਗਈ, ਐਡ ਵਾਲੇ ਐਡ ਲਾਉਣ ਕਰਕੇ ਵੀ ਇਹ ਐਪ ਤੋਂ ਪੈਸੇ ਆਇਆ ਕਰਨਗੇ। ਸਾਨੂੰ ਵੀ ਐਵੇਂ ਲੱਗਿਆ ਵੀ ਚਲੋ ਆ ਜਾਇਆ ਕਰਨਗੇ। ਉਹ ਜਦੋਂ ਐਡ ਲੱਗ ਗਈ, ਮਤਲਬ ਜੀਜਾ ਜੀ ਨੇ ਵੀ ਉਹਨੂੰ ਕਿਹਾ ਵੀ ਚਲ ਜੇ ਹੋਰ ਨਹੀਂ ਤਾਂ ਆਪਦੇ ਮੇਕਅਪ ਜੋਗਰੀ ਪੰਜ ਸੱਤ ਹਜ਼ਾਰ ਕਮਾ ਲਿਆ ਕਰੇਂਗੀ, ਹਨਾ। ਦੇਖੋ ਉਹਦੇ ਪਰ ਉਹਨੂੰ ਪਤਾ ਨਹੀਂ ਕੀ ਇਹ ਜਨੂਨ ਸੀਗਾ, ਉਹਨੇ ਮਤਲਬ ਲੱਗੀ ਰਹੀ ਉਹ। ਪਹਿਲੀ ਵਾਰ ਜਦੋਂ ਉਹਨੂੰ ਪੈਸੇ ਆਏ, ਥੋੜੇ ਬਹੁਤੇ ਆਉਂਦੇ ਹੁੰਦੇ ਨੇ, ਹਨਾ, ਚਲੋ ਪੰਜ ਸੱਤ ਹਜ਼ਾਰ, ਉਹਨੂੰ ਮਤਲਬ ਇੰਨੀ ਖੁਸ਼ੀ ਹੋਈ। ਸਾਨੂੰ ਉਦੋਂ ਪਤਾ ਲੱਗਿਆ ਵੀ ਵਾਕਈ ਇਹਦੇ ਪੈਸੇ ਆਉਂਦੇ ਨੇ, ਜਦੋਂ ਭੈਣ ਨੇ ਸਾਨੂੰ ਦੱਸਿਆ ਵੀ ਹਾਂ ਮੈਨੂੰ ਅੱਜ ਜਿਹੜੀ ਮੇਰੀ ਮਿਹਨਤ ਹੈਗੀ ਕਾਫੀ ਕਈ ਮਹੀਨਿਆਂ ਬਾਅਦ, ਪਤਾ ਨਹੀਂ ਸੱਤ ਅੱਠ ਮਹੀਨਿਆਂ ਬਾਅਦ, ਇਹ ਨਹੀਂ ਪਤਾ ਸਾਲ ਹੀ ਨਿਕਲ ਗਿਆ ਹੋਵੇ, ਰੰਗ ਲਾਈ। ਤੇ ਕਿਸੇ ਤੋਂ ਉਹਨੇ ਪ੍ਰਮੋਟ ਨਹੀਂ ਕਰਵਾਇਆ, ਕਿਸੇ ਤੋਂ ਉਹਨੇ ਕੁਝ ਪੁੱਛਿਆ ਨਹੀਂ। ਉਹਨੇ YouTube ਦੇ ਉੱਤੇ ਸਰਚ ਮਾਰਨਾ ਵੀ ਕਿਵੇਂ ਕੀ ਭਰਨਾ ਇਹਦੇ 'ਚ, ਕੀ ਕਰਨਾ, ਤੇ ਲੱਗੀ ਰਹਿੰਦੀ ਲੱਗੀ ਰਹਿੰਦੀ। ਮਤਲਬ ਫਿਰ ਅੱਜ ਕੁਛ, ਸਵੇਰ ਕੁਛ। ਫਿਰ ਉਦੋਂ ਬਾਅਦ ਬਲਜਿੰਦਰ ਦਾ ਹਾਦਸਾ ਹੋ ਗਿਆ। ਫਿਰ ਉਹਨੇ ਮੈਨੂੰ ਕਹਿ ਕੇ, ਮੈਂ ਲਿਖਣ ਵਗੈਰਾ ਲੱਗ ਗਈ ਤੇ ਉਹਨੇ ਮੈਨੂੰ ਕਹਿ ਕੇ ਮੇਰਾ ਚੈਨਲ ਬਣਵਾਤਾ। ਕਹਿੰਦੀ ਵੀ ਅਮਰਤ ਤੂੰ ਚੈਨਲ ਬਣਾ ਲੈ, ਚੱਲ ਜਿਹੜੀ ਤੂੰ ਦੋ ਚਾਰ ਪੋਐਮ ਲਿਖਦੀ ਹੈ ਇਹਦੇ ਤੇ ਤੂੰ ਪਾ ਲਿਆ ਕਰ, ਵੀ ਜਦੋਂ ਤੂੰ YouTube ਇੱਕ ਫੈਮਿਲੀ ਹੈ, ਵੀ ਜਦੋਂ ਤੇਰੇ ਨਾਲ ਬਹੁਤ ਸਾਰੇ ਵੀਰ ਭੈਣਾਂ ਜੁੜਨਗੇ, ਤੈਨੂੰ ਹੌਸਲਾ ਦੇਣਗੇ, ਹਨਾ। ਫਿਰ ਮੈਨੂੰ ਐ ਲੱਗਿਆ ਵੀ ਕੋਈ ਨੈਗੇਟਿਵ ਕਮੈਂਟ ਨਾ ਕਰਦੇ, ਹਨਾ, ਵੀ ਆਪਾਂ ਸੋਚਦੇ ਹੁੰਨੇ ਆ। ਉਹ ਕਹਿੰਦੀ ਵੀ ਚੰਗੀ ਚੀਜ਼ ਨੂੰ ਕੋਈ ਨੈਗੇਟਿਵ ਕਮੈਂਟ ਨਹੀਂ ਕਰਦਾ ਹੁੰਦਾ, ਵੀ ਇਦਾਂ ਤਾਂ ਫਿਰ ਲੋਕ ਗੁਰਬਾਣੀ ਨੂੰ ਵੀ ਕਰ ਦਿੰਦੇ ਨੇ, ਵੀ ਆਪਾਂ ਡਰਨਾ ਨਹੀਂ ਹੁੰਦਾ ਹੈਗਾ ਇਸ ਚੀਜ਼ ਤੋਂ।
ਚਲ ਮੈਨੂੰ ਉਹਨੇ ਹੌਸਲਾ ਅਫਜ਼ਾਈ ਦਿੱਤੀ। ਮੈਂ ਉੱਥੇ ਦੋ ਰਾਤਾਂ ਲਈ ਗਈ ਸੀਗੀ ਤੇ ਭੈਣ ਨੇ ਮੇਰਾ ਚੈਨਲ ਬਣਾਤਾ, ਮਨਵੀਰ ਨੇ ਹੀ ਬਣਾਇਆ ਸੀਗਾ। ਸੋਚ ਕੇ ਵਿਚਾਰ ਕੇ ਅਸੀਂ ਨੇ ਇਹਦਾ ਨਾਮ ਰੱਖ ਲਿਆ ਮੇਰੀ ਕਲਮ ਮੇਰੀ ਆਵਾਜ਼। ਤੇ ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ ਬਹੁਤ ਜ਼ਿਆਦਾ ਸਪੋਰਟ ਕੀਤਾ, ਕਿਉਂਕਿ ਬਲਜਿੰਦਰ ਕਰਕੇ ਇੱਕ ਤਾਂ ਮਤਲਬ ਤੁਸੀਂ ਜੁੜੇ ਹੋਏ ਸੀ ਇੰਨਾ ਹਨਾ, ਉਹਦੀਆਂ ਵੀਡੀਓ ਪਹਿਲਾਂ ਭੈਣ ਦੇ ਚੈਨਲ ਤੇ ਪੈ ਚੁੱਕੀਆਂ ਸੀਗੀਆਂ। ਮਤਲਬ ਮੈਨੂੰ ਇੰਨਾ ਜ਼ਿਆਦਾ YouTube family ਨੇ ਮੇਰੀ ਨੇ ਪਿਆਰ ਦਿੱਤਾ, ਇੰਨੀ ਜ਼ਿਆਦਾ ਹਿੰਮਤ ਦਿੱਤੀ, ਇੰਨਾ ਜ਼ਿਆਦਾ ਸਪੋਰਟ ਕੀਤਾ ਵੀ ਜਦੋਂ ਵੀ ਮੈਂ ਵੀਡੀਓ ਨਾ ਪਾਈ ਤਾਂ ਤੁਸੀਂ ਨੇ ਕਮੈਂਟ ਕਰ ਕਰ ਦੀਦੀ ਵੀਡੀਓ ਪਾਇਆ ਕਰੋ, ਦੀਦੀ ਵੀਡੀਓ ਪਾਇਆ ਕਰੋ। ਹੁਣ ਜਦੋਂ ਵੀ ਕਦੇ ਮੈਂ ਹਰਕੀਤ ਭੈਣ ਦੇ ਜਾਂ ਤਰਸੇਮ ਵੀਰੇ ਦੇ ਚੈਨਲ ਤੇ ਜਾਂ ਗੁਰਮੀਤ ਭੈਣ ਦੇ ਚੈਨਲ ਤੇ ਆਉਂਦੀ ਹਾਂ ਤਾਂ ਮੈਨੂੰ ਇੱਕੋ ਹੀ ਸਵਾਲ ਆਉਂਦਾ, ਦੀਦੀ ਤੁਸੀਂ ਵੀ ਵੀਡੀਓ ਪਾਇਆ ਕਰੋ, ਦੀਦੀ ਤੁਸੀਂ ਵੀ ਵੀਡੀਓ ਪਾਇਆ ਕਰੋ। ਪਰ ਮੇਰਾ ਥੋੜ੍ਹਾ ਜਿਹਾ ਨਹੀਂ ਦਿਲ ਕਰਦਾ ਜੀ, ਐਵੇਂ ਨਹੀਂ ਹੈਗਾ ਵੀ ਮੈਨੂੰ ਇਹ ਕੰਮ ਨਹੀਂ ਚੰਗਾ ਲੱਗਦਾ ਜਾਂ ਨਾ, ਨਹੀਂ ਜੀ, ਕੰਮ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਕੋਈ ਮਾੜਾ ਨਹੀਂ ਹੁੰਦਾ। ਮਿਹਨਤ ਜਿਹੇ ਜਿਹੀ ਆਪਾਂ ਕਰਦੇ ਹਾਂ ਰੰਗ ਜ਼ਰੂਰ ਲਿਆਉਂਦੀ ਹੈ। ਜੇ ਤੁਸੀਂ ਘਰ ਦੇ ਵਿੱਚ ਬੈਠ ਕੇ ਕੋਈ ਕੰਮ ਕਰ ਸਕਦੇ ਹੋ, ਉਹਦੇ ਵਰਗੀ ਰੀਸ ਨਹੀਂ ਹੈਗੀ। ਤੇ ਆਪਦੀ ਮਿਹਨਤ ਕਰੋ। ਜਿਹੜਾ ਬੇਸ਼ੱਕ ਤੁਹਾਡੇ ਘਰੇ ਕਿੰਨੀਆਂ ਹੀ ਕਮਾਈਆਂ ਨੇ, ਸੱਚੇ ਪਾਤਸ਼ਾਹ ਵਾਹਿਗੁਰੂ ਦੀ ਇੰਨੀ ਕਿਰਪਾ ਸਾਡੇ ਤੇ, ਅਸੀਂ ਬਹੁਤ ਸੋਹਣੀ ਰੋਟੀ ਖਾ ਰਹੇ ਹਾਂ, ਪਰਮਾਤਮਾ ਦੀ ਕਿਰਪਾ ਹੈ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਜੀ, ਉਹ ਆਰਮੀ ਦੇ ਵਿੱਚ ਸਰਵਿਸ ਕਰਦੇ ਸੀ ਫੌਜੀ ਸਾਹਿਬ, ਤੇ ਸਰਕਾਰ ਨੇ ਮੁੱਲ ਵੀ ਪਾ ਦੇਣਾ ਹਨਾ, ਵੀ ਪਰਮਾਤਮਾ ਦੀ ਕਿਰਪਾ ਸੱਚੇ ਪਾਤਸ਼ਾਹ ਦੀ ਵੀ ਸਾਨੂੰ ਕੋਈ ਦਿੱਕਤ ਨਹੀਂ। ਪਰ ਵੀ ਜੇ ਕੋਈ ਮੈਂ ਪਹਿਲਾਂ ਵੀਡੀਓ ਪਾਈਆਂ ਨੇ, ਜਿਹੜਾ ਤੁਸੀਂ ਆਪ ਕੰਮ ਕਰਦੇ ਹੋ ਹਨਾ, ਤੁਹਾਡਾ ਆਪਦੀ ਕਮਾਈ ਹੁੰਦੀ ਹੈ, ਇੰਡੀਪੈਂਡੈਂਟ ਤੁਸੀਂ ਹੋ ਜਾਂਦੇ ਹੋ, ਤਾਂ ਉਹ ਕਮਾਈ ਵਰਗੀ ਜਿਹੜੀ ਖੁਸ਼ੀ ਹੈ ਉਹ ਨਹੀਂ ਹੁੰਦੀ। ਹੁਣ ਭੈਣ ਮੇਰੀ ਹੈਗੀ, ਉਹ ਬੇਸ਼ੱਕ ਕਹਿੰਦੀ, ਹਰਕੀਤ ਭੈਣ ਕਹਿੰਦੀ ਹੁੰਦੀ ਹੈ, ਕਹਿੰਦੀ ਬੇਸ਼ੱਕ ਮੈਂ ਪਹਿਲਾਂ ਡੰਗਰ ਘਰੇ ਸਾਂਭੇ ਨੇ, ਮੈਂ ਕੰਮ ਕਰਦੀ ਸੀ, ਪਰ ਦੁੱਧ ਦੀ ਦਸੀ ਆਉਣੀ ਤੇ ਉਹ ਭਾਜੀ ਨੇ ਫੜ ਲੈਣੀ, ਕਹਿੰਦੀ ਮੈਨੂੰ ਨਜ਼ਾਰਾ ਨਹੀਂ ਸੀ ਆਉਂਦਾ ਉਦੋਂ। ਕਹਿੰਦੀ ਫਿਰ ਉਹਨੇ ਕਹਿਣਾ ਵੀ ਖਲ ਲਿਆਉਣੀ ਹੈ, ਫੀਡ ਲਿਆਉਣੀ ਹੈ, ਮੈਂ ਤਾਂ ਮੈਨੂੰ ਪੈਸੇ ਦੇ ਦੇ, ਇਹ ਤਾਂ ਹੁਣ ਦਸੀ ਆਈ ਹੈ ਤਾਂ ਹੀ ਚੱਲ ਜਾਣੀ ਹੈ, ਤੇ ਮੈਂ ਸੌਦਾ ਲਿਆਉਣਾ ਤਾਂ ਮੈਂ ਪੱਤਾ ਲਿਆਉਣਾ। ਪਰ ਕਹਿੰਦੀ ਹੁਣ ਮੈਨੂੰ ਪਤਾ ਹੈ ਵੀ YouTube ਦੀ ਕੋਈ ਖਲ ਨਹੀਂ, ਕੋਈ ਫੀਡ ਨਹੀਂ, ਇਹ ਮੇ ਸਾਡੀ ਮਿਹਨਤ ਹੈ। ਹਾਂ, ਇਹ ਮਿਹਨਤ ਅਸੀਂ ਜਿਹੜੀ ਕਰਦੇ ਹਾਂ, ਇਹ ਮਿਹਨਤ ਮਤਲਬ ਸਫਲ ਤਾਂ ਹੁੰਦੀ ਹੈ ਜੇ ਤੁਸੀਂ ਸਪੋਰਟ ਕਰਦੇ ਹੋ। ਤੁਹਾਡਾ ਸਾਰਾ ਕੁਝ ਤੁਹਾਡੇ ਸਿਰ ਤੇ ਹੈ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਰੇ ਚੈਨਲਾਂ ਨੂੰ ਬਹੁਤ ਬਹੁਤ ਸਪੋਰਟ ਕਰ ਰਹੇ ਹੋਗੇ। ਤੁਸੀਂ ਸਾਡੇ ਸਾਰੇ ਭੈਣ ਭਰਾਵਾਂ ਦੇ ਚੈਨਲਾਂ ਨੂੰ ਵੀ ਬਹੁਤ ਸਪੋਰਟ ਕੀਤੀ ਹੈ ਤੇ ਬਿਜ਼ਨਸ ਵੀ ਭੈਣ ਦਾ ਚੱਲ ਰਿਹਾ ਬਹੁਤ ਸੋਹਣਾ, ਤੁਹਾਡੀ ਕਿਰਪਾ ਦੇ ਨਾਲ। ਤੁਸੀਂ ਹੋਰ ਵੀ ਉਹਦੇ ਬੁਟੀਕ ਨੂੰ ਹੁਲਾਰਾ ਦਿਓ, ਬਹੁਤ ਸੋਹਣੇ ਸੋਹਣੇ ਉਹ ਸੂਟ ਤੁਹਾਡੇ ਤੱਕ ਪਹੁੰਚਾਉਂਦੇ ਨੇਗੇ। ਤੇ ਸਾਨੂੰ ਵੈਸੇ ਵੀ ਮਾਣ ਹੈ ਸਾਡੀ ਭੈਣ ਤੇ ਹਨਾ, ਵੀ ਉਹਨੇ ਉਹਦੀ ਮਿਹਨਤ ਸਦਕਾ ਤੇ ਉਹ ਸਾਡੇ ਵੀ ਚੈਨਲ ਰੁੜ ਪਏ ਹਨਾ। ਜਿਹੜੀ ਚੀਜ਼ ਚੰਗੀ ਹੁੰਦੀ ਆ, ਉਹਦੇ ਭੈਣ ਭਾਈ ਦੀ ਸ਼ਲਾਘਾਯੋਗ ਹੁੰਦੀ ਹੈ, ਉਹਦੀ ਸ਼ਲਾਘਾ ਜ਼ਰੂਰ ਕਰਨੀ ਚਾਹੀਦੀ ਹੈ। ਹਰਕੀਤ ਭੈਣ ਤਾਂ ਬਹੁਤ ਜ਼ਿਆਦਾ ਉਹ ਕਰਦੀ ਹੈ। ਹਾਂ, ਤਰਸੇਮ ਨੇ ਚੈਨਲ ਕਿਸੇ ਤੋਂ ਪ੍ਰਮੋਟ ਨਹੀਂ ਕਰਵਾਇਆ ਜੀ।
ਤਰਸੇਮ ਨੇ ਸਿਰਫ ਗੁਰਮੀਤ ਦੇ ਨਾਲ ਇੱਕ ਵੀਡੀਓ ਬਣਾਈ ਸੀ, ਜਿਹੜੀ ਗੁਰਮੀਤ ਨੇ ਸਿਰਫ ਕਮਿਊਨਿਟੀ 'ਚ ਪਾਈ ਆ। ਮੇਰਾ ਚੈਨਲ ਭੈਣ ਨੇ ਬੋਲਿਆ ਸੀਗਾ ਜ਼ਰੂਰ, ਤੇ ਉਹਦੇ ਲਈ ਇੱਕ ਵੀਡੀਓ ਬਣਾ ਕੇ ਉਹਨੇ ਕਮਿਊਨਿਟੀ ਦੇ ਵਿੱਚ ਪਾਈ ਸੀ, ਤੇ ਉਹ ਜਿਹੜੀ ਮਤਲਬ ਤੁਸੀਂ ਸਾਰਿਆਂ ਨੇ, ਕਿਉਂਕਿ ਫੈਮਿਲੀ ਨੂੰ ਜਾਣਦੇ ਸੀਗੇ, ਸਾਰਿਆਂ ਨੇ ਤੁਸੀਂ ਬਹੁਤ ਸਪੋਰਟ ਕੀਤਾ। ਤੇ ਹੁਣ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਜਦੋਂ ਅਸੀਂ ਕਦੇ ਸੁਨਾਮ ਵੀ ਜਾਈਏ, ਸੰਗਰੂਰ ਕਿਤੇ ਵੀ ਜਾਂਦੇ ਆ, ਬਾਹਰ ਅੰਦਰ ਲੋਕ ਆਵਾਜ਼ ਮਾਰ ਕੇ ਖੜਾ ਲੈਂਦੇ ਨੇ, ਅਮਰਤ ਦੀਦੀ ਤੁਸੀਂ ਗੁਰਮੀਤ ਦੇ ਭੈਣ ਹੋ, ਤੁਸੀਂ, ਅਸੀਂ ਤਰਸੇਮ ਵੀਰੇ ਦੀਆਂ ਵੀਡੀਓਜ਼ ਦੇਖਦੇ ਹਾਂ, ਤੁਸੀਂ ਵੀ ਵੀਡੀਓ ਪਾਇਆ ਕਰੋ, ਅਸੀਂ ਵੱਡੀ ਭੈਣ ਦੀਆਂ ਵੀਡੀਓਜ਼ ਦੇਖਦੇ ਹਾਂ। ਬਹੁਤ ਖੁਸ਼ੀ ਹੁੰਦੀ ਆ ਹਨਾ ਵੀ ਕੋਈ ਵੀ ਐਸਾ ਦਿਨ ਨਹੀਂ ਆਇਆ ਹੈਗਾ ਜਿਸ ਦਿਨ ਮਤਲਬ ਸਾਨੂੰ ਕੋਈ ਨਾ ਮਿਲਿਆ ਹੋਵੇ ਜਿਹੜਾ ਸਾਡੇ ਸਾਨੂੰ ਚਾਹਣ ਵਾਲਾ ਹੈਗਾ YouTube ਤੋਂ। ਤੇ ਬਹੁਤ ਸਾਰੇ ਦਿਲ ਦੇ ਰਿਸ਼ਤੇ ਵੀ ਬਣੇ ਨੇ, ਭੈਣਾਂ ਬਹੁਤ ਸਾਰੀਆਂ ਮੇਰੇ ਨਾਲ ਫੋਨ ਤੇ ਵੀ ਨੇਗੀਆਂ, ਇੰਨੀ ਜ਼ਿਆਦਾ ਹਿੰਮਤ ਦਿੰਦੀਆਂ ਨੇ ਆਪਣੇ ਰਿਸ਼ਤੇਦਾਰਾਂ ਵਾਂਗੂ, ਆਪਦੇ ਭੈਣ ਭਰਾਵਾਂ ਵਾਂਗੂ, ਜਿਨ੍ਹਾਂ ਨੇ ਮਤਲਬ ਮੈਨੂੰ ਤਾਂ ਇਹ ਲੱਗਦਾ ਵੀ ਤੁਹਾਡੇ ਕਮੈਂਟ ਜਦੋਂ ਤੁਸੀਂ ਮਤਲਬ ਦੁੱਖ ਸੁੱਖ ਦੀਆਂ ਗੱਲਾਂ ਮੇਰੇ ਨਾਲ ਕਰਦੇ ਸੀਗੇ ਵੀ ਦੀਦੀ ਮੇਰੇ ਨਾਲ ਵੀ ਐਂ ਹੋਇਆ, ਮੇਰੇ ਭਰਾ ਦੀ ਮੌਤ ਹੋਈ, ਮੇਰੇ ਭਣੋਈਏ ਦੀ ਹੋਈ ਹਨਾ, ਮੇਰੀ ਨਣਦੋਈਏ ਦੀ ਹੋਈ, ਮੈਨੂੰ ਫਿਰ ਮਤਲਬ ਐਂ ਲੱਗਦਾ ਹੁੰਦਾ ਸੀ ਵੀ ਸੱਚੀ ਸੱਚੀ ਇੰਨਾ ਐਡੇ ਐਡੇ ਪਹਾੜ ਵਰਗੇ ਦੁੱਖ ਜਿਹੜੇ ਲੋਕ ਚੱਕੀ ਫਿਰਦੇ ਨੇ, ਆਪਾਂ ਤਾਂ ਵੀ ਫੇਰ ਵੀ ਪਰਮਾਤਮਾ ਦਾ ਸ਼ੁਕਰ ਹੈ, ਸੱਚੇ ਪਾਤਸ਼ਾਹ ਨੇ ਬੱਚਾ ਦਿੱਤਾ, ਨਿਕਲ ਹੀ ਜਾਂਦਾ ਟਾਈਮ। ਚਲੋ ਮੇਰਾ ਦਿਲ ਕੀਤਾ ਜੀ ਤੁਹਾਡੇ ਨਾਲ ਇਹ ਗੱਲਾਂ ਬਾਤਾਂ ਕਰਨ ਨੂੰ, ਇਸ ਕਰਕੇ ਮੈਂ ਵੀਡੀਓ ਪਾਈ ਹੈ। ਤੇ ਨਾਲੇ ਮੈਨੂੰ ਮੇਰੀ ਭਾਂਜੀ ਨੇ ਕਿਹਾ ਸੀ ਵੀ ਪਤਾ ਲੱਗ ਜੂਗਾ ਮਾਸੀ ਜੀ ਇੱਕ ਵੀਡੀਓ ਪਾ ਕੇ ਦੇਖੋ। ਤੁਸੀਂ ਸਾਰਿਆਂ ਨੂੰ ਬੇਨਤੀ ਹੈ ਵੀਰਾਂ ਭੈਣਾਂ ਤੇ ਬਜ਼ੁਰਗਾਂ ਨੂੰ ਜੋ ਵੀ ਵੀਡੀਓ ਦੇਖਦੇ ਨੇ ਵੀ ਇਹਨੂੰ ਵੀਡੀਓ ਨੂੰ ਦੇ ਲਿੰਕ ਨੂੰ ਜਿਹੜਾ ਤੁਸੀਂ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਦੇ ਜ਼ਰੂਰ ਫੇਰ ਦੁਬਾਰਾ ਵੀਡੀਓ ਪਾਵਾਂਗੇ। ਧੰਨਵਾਦ ਜੀ।